ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਕਿ ਮਨੁੱਖੀ ਜੀਵਨ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ 4 ਉਪਦੇਸ਼। ਅਸੀਂ ਇਹ ਸ੍ਰੀ ਰਾਗ ਮਹੱਲਾ ਪਹਿਲਾ ਸਿਰਲੇਖ ਹੇਠ ਜੋ ਸ਼ਬਦ ਹੈ, ਉਹਦੇ ਵਿੱਚ ਰਹਾਉ ਦੇ 4 ਬੰਦ ਆਉਂਦੇ ਆ, ਪਰ ਇਹ ਸ਼ਬਦ ਸ਼ੁਰੂ ਹੁੰਦਾ ਸਭ ਰਸ ਮਿੱਠੇ ਮੰਨਿਆ ਸੁਣਿਆ ਸਾਲੋਣੇ। ਹੇ ਅਕਾਲ ਪੁਰਖ, ਜੇ ਤੇਰੀ ਯਾਦ ਹੈ ਸੰਗ, ਤੇਰੇ ਨਾਮ ਵਿੱਚ ਰਤੇ ਆ, ਤਾਂ ਸਾਰਾ ਕੁਝ ਹੀ ਮਿਠਾਸ ਭਰਪੂਰ ਹੈ। ਪਰ ਜੇ ਨਹੀਂ ਤਾਂ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮਹਿ ਚਲੈ ਵਿਕਾਰ। ਫੇਰ ਜੇ ਉਸ ਪ੍ਰਭੂ ਨੂੰ ਉਸਾਰ ਕੇ ਜੋ ਕੁਝ ਵੀ ਮਨੁੱਖ ਖਾਂਦਾ ਹੈ, ਉਹ ਉਹਦੀ ਖੁਸ਼ੀ ਦੀ ਖੁਆਰੀ ਬਣ ਜਾਂਦਾ ਹੈ, ਕਿਉਂਕਿ ਅਜਿਹਾ ਖਾਣ ਦੇ ਨਾਲ ਜੋ ਰਸਾਂ ਕਸਾਂ ਵਿੱਚ ਰਚ ਕੇ ਤੇ ਉਹਨੂੰ ਵਿਸਾਰ ਕੇ ਖਾਧਾ ਗਿਆ, ਉਹਦੇ ਨਾਲ ਤਨ ਪੀੜਤ ਹੁੰਦਾ ਤੇ ਮਨ ਵਿੱਚ ਅਨੇਕ ਤਰ੍ਹਾਂ ਦੇ ਵਿਕਾਰ ਪੈਦਾ ਹੁੰਦੇ ਆ। ਕਿਉਂਕਿ ਬਾਣੀ ਸਰਬਕਾਲੀ ਸਰਬਦੇਸੀ ਹੈ। ਕਿਸੇ ਵੀ ਸਦੀ ਵਿੱਚ ਜਦੋਂ ਇਹਦੀ ਵਿਆਖਿਆ ਹੋਏਗੀ ਤਾਂ ਸਮਕਾਲੀ ਸਥਿਤੀਆਂ ਵਿੱਚ ਵੀ ਜੋ ਮਨੁੱਖ ਖਾਂਦਾ ਹੈ, ਜਿਸ ਤਰ੍ਹਾਂ ਦੇ ਉਹਨੂੰ ਰੋਗ ਪੈਦਾ ਹੋ ਰਹੇ ਨੇ, ਉਹਦੀ ਖੁਸ਼ੀ ਦੀ ਖੁਆਰੀ ਬਣ ਜਾਂਦੀ ਹੈ, ਜਦੋਂ ਕਿ ਉਹ ਆਪਣੇ ਜ਼ੁਬਾਨ ਦੇ ਰਸ ਲਈ ਖਾ ਰਿਹਾ ਹੈ, ਪਰ ਉਹਨੂੰ ਉਹ ਸਾਰਾ ਕੁਝ ਖੁਆਰ ਕਰ ਰਿਹਾ। ਇਸੇ ਤਰ੍ਹਾਂ ਅੱਗੇ ਫਿਰ ਸ਼ਬਦ ਆਉਂਦਾ, ਰਤਾ ਪਹਿਨਣ ਮਨ ਰਤਾ ਸੋ ਭੇਦੀ ਸਤ ਦਾਨ। ਸਤਿਗੁਰੂ ਕਹਿੰਦੇ ਜੇ ਤੇਰੀ ਯਾਦ ਵਿੱਚ ਮਨ ਰਤਾ ਹੋਇਆ ਨਾ, ਫਿਰ ਮਨ ਵੀ ਰਤ ਭਰਪੂਰ ਹੈ ਤੇ ਦਾਨ ਕਰਨਾ ਵੀ ਸਫੈਦ ਕੱਪੜੇ ਪਹਿਨਣ ਦੇ ਸਮਾਨ ਹੈ। ਪਰ ਜੇ ਨਹੀਂ ਤਾਂ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੇ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਉਹ ਪਹਿਨਣਾ ਵੀ ਮਨੁੱਖ ਨੂੰ ਖੁਆਰ ਕਰਦਾ, ਜਿਸ ਪਹਿਨਣ ਦੇ ਨਾਲ ਬੰਦੇ ਦਾ ਤਨ ਪੀੜਤ ਹੁੰਦਾ। ਭਗਤ ਪੂਰਨ ਸਿੰਘ ਜੀ ਹੋਰਾਂ ਨੇ ਇੱਕ ਵਾਰੀ ਜਦੋਂ ਬਹੁਤ ਖੁੱਲੀਆਂ ਪੈਂਟਾਂ ਚੱਲੀਆਂ, ਉਹਨੂੰ ਬੈਲ ਬਾਟਮ ਕਹਿੰਦੇ ਸਨ, ਮਿੱਟੀ ਹੂੰਝਦੇ ਨੌਜਵਾਨ ਜਾਂਦੇ ਸਨ, ਉਹਨਾਂ ਨੇ ਦਰਬਾਰ ਸਾਹਿਬ ਦੇ ਬਾਹਰ ਇੱਕ ਛੋਟਾ ਜਿਹਾ ਪੇਪਰ ਵੰਡਦੇ ਹੁੰਦੇ ਸੀ, ਹੇ ਭਾਈ ਦੁਨੀਆ ਦੇ ਲੋਕੋ, ਸਿਆਣਪ ਕਰੋ, ਤੁਸੀਂ ਗਲੀਆਂ ਦਾ ਕੂੜਾ ਹੂੰਝ ਕੇ ਨਮਸਕਾਰ ਕਰਨ ਆ ਰਹੇ ਹੋ, ਇਹ ਘੱਟਾ ਮਿੱਟੀ ਗੰਦਗੀ ਆਪਣੇ ਕੱਪੜਿਆਂ ਨਾਲ ਲਿਆ ਕੇ ਕੀ ਸੰਸਾਰ ਨੂੰ ਕਹਿਣਾ ਚਾਹੁੰਦੇ ਹੋ? ਇਸੇ ਤਰ੍ਹਾਂ ਅਸੀਂ ਵਿਸ਼ਵ ਭਰ ਦੇ ਵਿੱਚ ਪ੍ਰਚਾਰਨਾ ਪੈਂਦਾ ਕਿ ਸਾਡੀ ਜਿਹੜੀ ਪਹਿਰਾਵਾ ਵੀ ਹੈ, ਜੇ ਪਹਿਰਾਵੇ ਤੋਂ ਹੀ ਮਨੁੱਖ ਪੀੜਤ ਹੈ ਜਾਂ ਵੇਖਾ ਵੇਖੀ ਬਹੁਤ ਕੁਝ ਅਜਿਹਾ ਪਾ ਰਿਹਾ ਜੋੜ ਦੇ ਮਨ 'ਚ ਵਿਕਾਰ ਪੈਦਾ ਕਰਦਾ, ਇਹ ਪਹਿਨਣ ਵੀ ਖੁਆਰੀ ਕਰਦਾ। ਅੱਗੇ ਸਤਿਗੁਰੂ ਕਹਿੰਦੇ ਘੋੜੇ ਪਾਖਰ ਸੋਇਨੇ ਸਖਤ ਬੂਝਣ ਤੇਰੀ ਵਾਟ। ਹੇ ਅਕਾਲ ਪੁਰਖ, ਤੇਰੀ ਬੰਦਗੀ ਵਿੱਚ ਹੋਈਏ, ਇਹ ਘੋੜੇ ਸੋਨੇ ਦੀਆਂ ਕਾਠੀਆਂ, ਇਹ ਲੰਬੇਰੀ ਵਾਟ, ਇਹ ਸਾਰੀ ਕੁਝ ਭਲੀ ਹੈ। ਪਰ ਜੇ ਨਹੀਂ ਤਾਂ ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਜਿਤ ਚੜ੍ਹਿਆ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਇਹ ਸਵਾਰੀ ਵੀ ਮਨੁੱਖ ਨੂੰ ਖੁਆਰ ਕਰਦੀ ਹੈ। ਅੱਜ ਯੁੱਗ ਦੇ ਲਿਹਾਜ਼ ਨਾਲ ਅਸੀਂ ਗੱਡੀਆਂ ਦੀ ਰੀਸੋ ਰੀਸ, ਸਮਾਜ ਇਹਨੂੰ ਰੀਸਾਂ ਵਿੱਚ ਪਿਆ ਹੋਇਆ, ਕਿੰਨੇ ਐਕਸੀਡੈਂਟ ਹੁੰਦੇ ਨੇ, ਕਿੰਨੀਆਂ ਘਟਨਾਵਾਂ ਹੁੰਦੀਆਂ ਨੇ। ਔਰ ਅਸਲ ਵਿੱਚ ਮਨੁੱਖ ਜਦ ਬਹਿੰਦਾ ਉਹਦੇ ਵਿੱਚ, ਉਹ ਪੈਦਲ ਵਾਲੇ ਨਾਲ, ਸਕੂਟਰ ਸਾਈਕਲ ਵਾਲੇ ਨਾਲ ਉਹ ਇਨਸਾਫ ਹੀ ਨਹੀਂ ਕਰਦਾ। ਬਹੁ ਗਿਣਤੀ ਘਟਨਾਵਾਂ ਦਾ ਰੂਪ ਇਹ ਬਣ ਗਿਆ। ਤੇ ਇਹੋ ਜਿਹੀ ਸਵਾਰੀ ਵੀ ਜਿਹੜੀ ਸਾਡੇ ਸਮਾਜ ਨੂੰ ਖੁਆਰ ਕਰ ਰਹੀ ਹੈ, ਇਹ ਹੁਣ ਸਮਾਜ ਸੋਚੇ, ਉਹ ਸੁਣਦਾ ਕੀ ਹੈ, ਉਹ ਦੇਖਦਾ ਕੀ ਹੈ। ਜਿਹੋ ਜਿਹਾ ਮਨੁੱਖ ਦਾ ਸਰੋਤ ਡੂੰਘਾ ਹੁੰਦਾ, ਜੇ ਕੋਈ ਕੀਰਤਨ ਸੁਣਦਾ ਹੋਏਗਾ ਡਰਾਈਵਰ, ਉਹਦੇ ਵਿੱਚ ਸਹਿਜ ਹੋਏਗਾ, ਉਹਦੇ ਵਿੱਚ ਟਿਕਾਊ ਹੋਏਗਾ। ਅਗਰ ਉਹ ਜਿਸ ਤਰ੍ਹਾਂ ਦਾ ਕੋਈ ਸੰਗੀਤ ਸੁਣਦਾ, ਜਿਸ ਤਰ੍ਹਾਂ ਦੇ ਹੰਕਾਰ ਵਿੱਚ ਵਿਚਰ ਰਿਹਾ, ਜਿਸ ਤਰ੍ਹਾਂ ਦੇ ਵਿਖਾਵੇ ਵਿੱਚ ਚੱਲ ਰਿਹਾ, ਉਹ ਕੰਗਾਲ ਵੀ ਹੋ ਰਿਹਾ, ਉਹਦੀ ਮਾਨਸਿਕ ਸਥਿਤੀ ਵੀ ਟਿਕਾਣੇ ਵਿੱਚ ਨਹੀਂ ਹੈ, ਉਹ ਅਨੇਕ ਘਟਨਾਵਾਂ ਨੂੰ ਜਨਮ ਦੇ ਰਿਹਾ। ਔਰ ਅਜਿਹਾ ਜਿਹੜੀ ਸਵਾਰੀ ਹੈ, ਪ੍ਰਭੂ ਨੂੰ ਤੇ ਪ੍ਰਭੂ ਦੀ ਖਲਕਤ ਦੀ, ਉਹਦੇ ਭਲੇ ਨੂੰ ਵਿਸਾਰ ਕੇ ਜਿਹੜੀ ਇਹੋ ਜਿਹੀ ਸਵਾਰੀ ਹੈ, ਉਹ ਵੀ ਸਮਾਜ ਨੂੰ ਪੀੜਤ ਕਰ ਲਈ ਹੈ। ਅੰਤ ਵਿੱਚ ਸਤਿਗੁਰੂ ਕਹਿੰਦੇ ਕਿ ਘਰ ਮੰਦਰ ਖੁਸ਼ੀ ਨਾਮ ਕੀ, ਨਦਰ ਤੇਰੀ ਪਰਿਵਾਰ। ਹੇ ਅਕਾਲ ਪੁਰਖ, ਘਰ ਮੰਦਰ ਵੀ ਸੋਹਣੇ ਤਦ ਹੀ ਹੈ, ਪਰਿਵਾਰ ਵੀ ਸੋਹਣਾ ਤਦ ਹੀ ਹੈ, ਜੇ ਤੇਰੀ ਬੰਦਗੀ ਹੋਵੇ, ਤੇਰੀ ਯਾਦ ਹੋਵੇ, ਨਹੀਂ ਤਾਂ ਫਿਰ ਕੀ ਹੈ? ਅਜਿਹੇ ਰਸਾਂ ਕਸਾਂ ਵਿੱਚ ਰਚ ਕੇ ਹਉਮੈ ਹੰਕਾਰ ਵਿੱਚ ਜਿਹੜਾ ਬੰਦਾ ਸੰਸਾਰੀ ਖੁਸ਼ੀਆਂ 'ਚ ਕੇਵਲ ਜੀਵਨ ਬਸਰ ਕਰ ਰਿਹਾ, ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੁੱਤੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਅਜਿਹਾ ਵਿਸਾਰ ਕੇ ਸੁੱਤਾ ਰਹਿਣਾ ਵੀ, ਵੈਸੇ ਤੇ ਬਾਹਰੀ ਰੂਪ ਵਿੱਚ ਵੀ ਮਨੁੱਖ ਸੁੱਤਾ ਹੋਵੇ ਬੇਲੋੜਾ, ਲੋੜ ਤੋਂ ਵੱਧ ਕੇ ਸੌਣਾ ਉਹਦੇ ਵਿਕਾਸ ਵਿੱਚ ਰੁਕਾਵਟ ਬਣ ਜਾਂਦੀ ਹੈ, ਉਹ ਜੀਵਨ ਵਿੱਚ ਤਰੱਕੀ ਨਹੀਂ ਕਰ ਸਕਦਾ। ਪਰ ਜੇ ਕੋਈ ਆਤਮਿਕ ਤੌਰ ਤੇ ਸੁੱਤਾ, ਉਹਦੇ ਵਿੱਚ ਜਾਗਰਤੀ ਕੋਈ ਨਹੀਂ, ਕਿਉਂਕਿ ਉਹਦੇ ਵਿੱਚ ਹੰਕਾਰ ਹੋਏਗਾ, ਹਉਮੈ ਹੋਏਗੀ, ਮੈਂ ਮੇਰੀ ਹੋਏਗੀ, ਪਰ ਸ਼ੁਕਰਾਨਾ ਨਹੀਂ ਹੋਏਗਾ। ਜਦੋਂ ਮਨੁੱਖ ਸ਼ੁਕਰਾਨੇ 'ਚ ਜਿਉਂਦਾ, ਫਿਰ ਉਹ ਸਰਬੱਤ ਦਾ ਭਲਾ ਵੀ ਮੰਗਦਾ, ਨਾਮਦਾਨ ਵੀ ਮੰਗਦਾ, ਕਿਰਤ ਵੀ ਕਰਦਾ, ਨਾਮ ਵੀ ਜਪਦਾ, ਵੰਡ ਕੇ ਵੀ ਛਕਦਾ। ਜੇ ਟੁੱਟਿਆ ਹੋਇਆ ਤੇ ਉਹ ਸਮਾਜ ਵਿੱਚ ਵੀ ਹਮੇਸ਼ਾ ਅਨੇਕ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਜਨਮ ਦਿੰਦਾ ਹੈ। ਇਸੇ ਲਈ ਮਲਾਰਕੀ ਵਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਮੂਹ ਮਾਨਵਤਾ ਨੂੰ ਚੇਤਨ ਕਰਦਿਆਂ ਇੱਕ ਬਹੁਤ ਹੀ ਜਿਹੜਾ ਪਿਆਰਾ ਸ਼ਲੋਕ ਬਖਸ਼ਿਸ਼ ਕੀਤਾ ਸਮੂਹ ਲੁਕਾਈ ਨੂੰ ਕਿ ਅੱਕ ਸਿਉ ਪ੍ਰੀਤ ਕਰੇ ਅੱਕ ਤਿੱਡਾ, ਅੱਕ ਡਾਲੀ ਬਹਿ ਖਾਏ, ਖਸਮੇ ਭਾਵੈ ਉਹ ਚੰਗਾ, ਜੇ ਕਰੇ ਖੁਦਾਏ ਖੁਦਾਏ। ਹੇ ਭਾਈ ਦੁਨੀਆ ਦੇ ਲੋਕੋ, ਅੱਕ ਤਿੱਡਾ ਜੋ ਹੁੰਦਾ ਉਹ ਅੱਕ ਨੂੰ, ਬੂਟੇ ਨੂੰ ਪ੍ਰੀਤ ਕਰਦਾ ਤੇ ਅੱਕ ਦੀ ਡਾਲੀ ਤੇ ਬਹਿ ਕੇ ਹੀ ਉਹ ਆਪਣਾ ਜੋ ਉਹਨੂੰ ਭੋਜਨ ਆ ਉਹ ਕਰ ਲੈਂਦਾ।
ਪਰ ਖਸਮੈ ਭਾਵੈ ਉਹ ਚੰਗਾ। ਜੇਕਰ ਉਹ ਖੁਦਾ ਖੁਦਾ, ਪ੍ਰਮਾਤਮਾ ਪ੍ਰਮਾਤਮਾ, ਪ੍ਰਭੂ ਉਹਦਾ ਸ਼ੁਕਰਾਨਾ ਕਰਦਾ, ਤਾਂ ਫੇਰ ਉਹ ਇਹਨਾਂ ਸਾਰਿਆਂ ਨਾਲੋਂ ਭਲਾ ਹੈ, ਸਾਰਿਆਂ ਨਾਲੋਂ ਉੱਤਮ ਹੈ, ਕਿਉਂਕਿ ਉਹਦੇ ਹਿਰਦੇ ਵਿੱਚ ਪ੍ਰਭੂ ਦਾ ਸ਼ੁਕਰਾਨਾ ਹੈ, ਪ੍ਰਭੂ ਦਾ ਵਾਸਾ ਹੈ। ਇਸ ਲਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਇਹ ਸ੍ਰੀ ਰਾਗ ਕੇ ਸ਼ਬਦ ਦੇ ਚਾਰ ਮਹਾਨ ਉਪਦੇਸ਼ ਸਮੂਹ ਮਾਨਵਤਾ ਨੂੰ ਉਹਦੇ ਖਾਣ ਬਾਰੇ, ਉਹਦੇ ਪਹਿਨਣ ਬਾਰੇ, ਉਹਦੀ ਸਵਾਰੀ ਬਾਰੇ ਤੇ ਉਹਦੇ ਜੀਵਨ ਜੁਗਤ ਦੇ ਸੌਣ ਬਾਰੇ ਇਹ ਪ੍ਰੇਰਿਤ ਕਰਦੇ ਨੇ ਕਿ ਚੰਗੀ ਜੀਵਨ ਜੁਗਤ ਵਾਸਤੇ ਤੇ ਸਾਡੀਆਂ ਬੇਅੰਤ ਸਮੱਸਿਆਵਾਂ ਦਾ ਇਹਦੇ ਵਿੱਚ ਹੱਲ ਹੁੰਦਾ ਜੇ ਸਾਡੇ ਵਿੱਚ ਪ੍ਰਭੂ ਦੀ ਪ੍ਰੀਤੀ ਹੋਵੇ, ਸ਼ੁਕਰਾਨਾ ਹੋਵੇ, ਚੜ੍ਹਦੀ ਕਲਾ 'ਚ ਹੋਵਾਂਗੇ, ਮਨ ਕਰਕੇ ਮਜ਼ਬੂਤ ਹੋਵਾਂਗੇ ਤੇ ਸਤਿਗੁਰ ਫਿਰ ਰਹਿਮਤਾਂ ਕਰਦੇ ਆ ਕਿ ਜੇ ਮਾਨਵਤਾ ਆਨੰਦ ਖੇੜੇ ਵਿੱਚ ਹੋਵੇ, ਚੜ੍ਹਦੀ ਕਲਾ ਵਿੱਚ ਹੋਵੇ ਤੇ ਮਨੁੱਖ ਖੁਸ਼ਹਾਲ ਹੁੰਦਾ, ਜਦੋਂ ਉਹਦੀਆਂ ਅਜਿਹੀਆਂ ਬੇਲੋੜੀਆਂ ਸਮੱਸਿਆਵਾਂ ਜਿਹੜੀਆਂ ਉਹਨੇ ਮਨ ਤੇ ਲੱਦੀਆਂ ਹੁੰਦੀਆਂ, ਉਹਨਾਂ ਦਾ ਜਦੋਂ ਹੱਲ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।